ਪੰਜਾਬੀ ਖਬਰਾਂ ਦੇ ਵਿੱਚ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਹੈਲਥ ਨਾਲ ਜੁੜੀ ਹੋਈ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਤੁਹਾਨੂੰ ਪਤਾ ਵਿਆਹ ਤੋਂ ਬਾਅਦ ਮੋਟਾਪਾ ਜਿਹੜਾ ਕਿ ਆਮ ਲੋਕਾਂ ਦੇ ਵਿੱਚ ਸੁਣਨ ਨੂੰ ਮਿਲਦਾ ਕਿ ਮੋਟਾਪਾ ਵੱਧ ਗਿਆ, ਮੋਟਾਪਾ ਵਧਣ ਦਾ ਕੀ ਕਾਰਨ ਹੈ? ਇਹ ਵੀ ਇੱਕ ਰਿਸਰਚ ਦੇਖਿਆ ਗਿਆ, ਤੁਸੀਂ ਦੇਖਿਆ ਹੋਣਾ ਤਕਰੀਬਨ ਪੱਚੀ ਫੀਸਦੀ ਲੋਕਾਂ ਦੇ ਵਿਆਹ ਤੋਂ ਬਾਅਦ ਜਿਹੜੀ ਕਿ ਉਨੀ ਕਾਇਆ ਬਦਲ ਜਾਂਦੀ ਹੈ। ਬੇਸ਼ੱਕ ਉਹਨੂੰ ਹਾਸੇ ਵਿੱਚ ਲੈ ਸਕਦੇ ਹਾਂ, ਪਰ ਮਤਲਬ ਵਿਆਹ ਤੋਂ ਬਾਅਦ ਕਈ ਇੱਦਾਂ ਦੇ ਜੋੜੇ ਨੇ ਜਿਹਦੇ ਵਿੱਚ ਪਤੀ ਪਤਨੀ ਦਾ ਭਾਰ ਇੱਕਦਮ ਵਧਣ ਲੱਗ ਜਾਂਦਾ ਜਾਂ ਫਿਰ ਇੱਕਦਮ ਉਹਨਾਂ ਦਾ ਭਾਰ ਇਹ ਕਹਿ ਸਕਦੇ ਘਟਣਾ, ਇੱਕ ਦਾ ਵਧਣਾ, ਇਸ ਤਰ੍ਹਾਂ ਦੀਆਂ ਕਈ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਅਤੇ ਹਰ ਵਿਅਕਤੀ ਆਪਣੇ ਵਿਆਹੁਤਾ ਪਾਰਟਨਰ ਨੂੰ ਆਕਰਸ਼ਿਤ ਦੇਖਣਾ ਚਾਹੁੰਦਾ ਹੈ ਤਾਂ ਜੋ ਵਿਆਹ ਦਾ ਅਤੇ ਯੌਨ ਜੀਵਨ ਦਾ ਜਿਹੜਾ ਕਿ ਹਮੇਸ਼ਾ ਆਨੰਦ ਅਤੇ ਉਤਸ਼ਾਹ ਬਣਿਆ ਰਹੇ। ਵਿਆਹ ਤੋਂ ਬਾਅਦ ਅਕਸਰ ਲੋਕਾਂ ਦਾ ਜਿਹੜਾ ਕਿ ਮੋਟਾਪਾ ਉਹ ਵਧਣ ਲੱਗ, ਲੋਕ ਮੋਟੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹੀ ਮੋਟਾਪਾ ਤਲਾਕ ਜਾਂ ਪਾਰਟਨਰ ਦੇ ਵਿਆਹੁਤਾ ਸੰਬੰਧ ਵਿਗਾੜਨ ਦੇ ਵਿੱਚ ਵੀ ਇੱਕ ਵੱਡਾ ਕਾਰਨ ਬਣ ਜਾਂਦਾ ਹੈ। ਉਂਝ ਭਾਰ ਵਧਣਾ ਜਿਹੜਾ ਕਿ ਅੰਦਰੂਨੀ ਆਦਤਾਂ ਦੇ ਕਾਰਨ ਵੱਧਦਾ, ਜਿਵੇਂ ਕਿ ਜੰਕ ਫੂਡ ਦੀ ਵਧੇਰੇ ਵਰਤੋਂ ਕਰਨੀ। ਵਿਆਹ ਤੋਂ ਬਾਅਦ ਮੋਟਾਪੇ ਦੇ ਵਿਗਿਆਨਕ ਕਾਰਨ ਵੀ ਹਨ, ਜਿਵੇਂ ਬੱਚਿਆਂ ਦੇ ਜਨਮ ਦੇਣਾ, ਔਰਤ ਦਾ ਭਾਰ ਵੱਧ ਜਾਂਦਾ। ਸੋ ਇਹ ਭਾਰ ਵਧਣ ਦੀਆਂ ਕਾਫੀ ਗੱਲਾਂ ਜਿਹੜੀਆਂ ਕਿ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਨੂੰ ਆਪਾਂ ਗੌਰ ਨਹੀਂ ਫਰਮਾਉਂਦੇ। ਇਸ ਤੋਂ ਇਲਾਵਾ ਯੌਨ ਜੀਵਨ ਵਿੱਚ ਸਰਗਰਮੀਆਂ ਕਾਰਨ, ਕਸਰਤ ਹੇਤੂ ਟਾਈਮ ਮੈਨੇਜਮੈਂਟ ਮੈਨੇਜਮੈਂਟ ਨਾ ਕਰ ਪਾਉਣਾ, ਵਿਆਹ ਤੋਂ ਬਾਅਦ ਦਾਵਤਾਂ, ਬੇਹਿਸਾਬ ਭੋਜਨ ਖਾਣਾ, ਜੈਨੇਟਿਕ ਦ੍ਰਿਸ਼ਟੀ ਨਾਲ ਪੁਰਸ਼ ਜਾਂ ਔਰਤ ਸਰੀਰ ਦੇ ਜਿਹੜੇ ਕਿ ਐਸਟ੍ਰੋਜਨ, ਪ੍ਰੋਸਟੇਜਨ, ਟ੍ਰੈਸਟੇਜਨ ਹਾਰਮੋਨਸ ਦਾ ਅਸੰਤੁਲਨ ਹੋਣਾ, ਅਤੇ ਇਹ ਇੱਕ ਵੱਡੇ ਕਾਰਨ ਦੱਸੇ ਜਾਂਦੇ ਨੇ ਕਿ ਵਿਆਹ ਤੋਂ ਬਾਅਦ ਜਿਹੜਾ ਕਿ ਬੰਦਾ ਮੋਟਾਪੇ ਦਾ ਸ਼ਿਕਾਰ ਹੋ ਜਾਂਦਾ ਹੈ। ਸੋ ਮੋਟਾਪੇ ਦਾ ਸ਼ਿਕਾਰ ਹੁੰਦਾ ਅਤੇ ਅਕਸਰ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਵਿਆਹ ਤੋਂ ਬਾਅਦ ਫਲਾਣਾ ਸਿੰਘ ਜਾਂ ਫਲਾਣੀ ਸਿੰਘ ਅ ਮੋਟੇ ਹੋ ਗਏ ਨੇ। ਸੋ ਇਹ ਮੋਟਾਪੇ ਦੀਆਂ ਗੱਲਾਂ ਜਿਹੜੀਆਂ ਕਿ ਆਪਣੇ ਵਿੱਚੋਂ ਹੀ ਨਿਕਲ ਕੇ ਬਾਹਰ ਨਿਕਲਦੀਆਂ ਨੇ, ਜਿਸ ਦੇ ਵਿੱਚ ਕਾਫੀ ਚੀਜ਼ਾਂ, ਖਾਸ ਕਰਕੇ ਜੰਕ ਫੂਡ ਦੀ ਗੱਲ ਕਰੀਏ ਤਾਂ ਖਾਣ ਪੀਣ ਦਾ ਸਮਾਂ, ਪੈਣ ਸੌਣ ਦਾ ਸਮਾਂ, ਇਹ ਇੱਕ ਕਾਊਂਟ ਕਰਦਾ, ਜਿਸ ਕਰਕੇ ਬੰਦੇ ਦਾ ਜਿਹੜਾ ਕਿ ਸਰੀਰ ਜਾਂ ਫਿਰ ਔਰਤ ਦਾ ਸਰੀਰ ਭਾਰਾ ਪੈ ਜਾਂਦਾ ਹੈ।